ਨਮਸਕਾਰ, ਵੇਖ ਰਹੇ ਹੋ ਤੁਸੀਂ Punjab T V Prime. Municipal council Nangal ਦੀ ਅੱਜ ਹੰਗਾਮੇਦਾਰ ਮੀਟਿੰਗ ਹੋਈ, ਜਿਸ ਦੇ ਵਿੱਚ ਵਾਰਡ ਨੰਬਰ ਅੱਠ ਤੋਂ ਪਰਮਜੀਤ ਸਿੰਘ ਪੰਮਾ ਮਿਊਨਿਸਪਲ ਕੌਂਸਲਰ ਵੱਲੋਂ ਅਲੱਗ-ਅਲੱਗ ਮੁੱਦਿਆਂ ਉੱਤੇ ਮਿਊਨਿਸਪਲ ਕੌਂਸਲ ਦੇ ਈਓ ਨੂੰ ਘੇਰਿਆ ਗਿਆ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਨੰਗਲ ਕੌਂਸਲ ਦੇ ਈਓ ਨੂੰ ਇੱਕ ਲੈਟਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਮਿਊਨਿਸਪਲ ਕੌਂਸਲ ਨੰਗਲ ਵੱਲੋਂ ਸਾਲ ਦੋ ਹਜ਼ਾਰ ਬਾਈ ਤੇਈ, ਦੋ ਹਜ਼ਾਰ ਤੇਈ ਚੌਵੀ ਦੌਰਾਨ ਹੀ ਟੈਂਡਰਿੰਗ ਰਾਹੀਂ ਜੋ ਟੈਂਡਰ ਕੀਤੇ ਗਏ ਹਨ, ਉਹ ਸੰਦੇਹ ਦੇ ਘੇਰੇ ਦੇ ਵਿੱਚ ਹਨ। ਉਹਨਾਂ ਨੇ ਕਿਹਾ ਕਿ ਕੌਂਸਲ ਵੱਲੋਂ ਉਕਤ ਸਮੇਂ ਦੇ ਦੌਰਾਨ ਹੀ ਟੈਂਡਰਿੰਗ ਰਾਹੀਂ ਅਲਾਟ ਕੀਤੇ ਗਏ ਟੈਂਡਰਾਂ ਦੇ ਵਿੱਚ ਕੁਝ ਵਿਸ਼ੇਸ਼ ਸੁਸਾਇਟੀਆਂ ਫਰਮਾਂ ਨੂੰ ਨਿੱਜੀ ਲਾਭ ਪਹੁੰਚਾਇਆ ਗਿਆ ਹੈ, ਜਿਸ ਕਰਕੇ ਮਿਊਨਿਸਪਲ ਕੌਂਸਲ ਨੰਗਲ ਨੂੰ ਵਿੱਤੀ ਨੁਕਸਾਨ ਹੋਇਆ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਵਿਸ਼ੇਸ਼ ਖਾਸ ਸੁਸਾਇਟੀਆਂ ਫਰਮਾਂ ਨੇ ਬਹੁਤ ਜ਼ਿਆਦਾ ਰੇਟਾਂ ਉੱਤੇ ਟੈਂਡਰ ਪ੍ਰਾਪਤ ਕੀਤੇ ਹਨ। ਇਸ ਕਾਰਨ ਕਰਕੇ ਜਿੱਥੇ ਇਹਨਾਂ ਸੁਸਾਇਟੀ ਫਰਮਾਂ ਵੱਲੋਂ ਕੀਤੇ ਜਾ ਰਹੇ ਵਿਕਾਸ ਦੇ ਕੰਮਾਂ ਦੀ ਗੁਣਵੱਤਾ ਦੇ ਵਿੱਚ ਕਮੀ ਆਈ ਹੈ, ਉੱਥੇ ਹੀ ਇਹਨਾਂ ਸੁਸਾਇਟੀਆਂ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਗਤੀ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਕਮੀ ਆ ਰਹੀ ਹੈ, ਜਿਸ ਕਰਕੇ ਮਿਊਨਿਸਪਲ ਕੌਂਸਲ ਨੰਗਲ ਵੱਲੋਂ ਕੀਤੇ ਜਾ ਰਹੇ ਵਿਕਾਸ ਕੰਮਾਂ ਦੇ ਵਿੱਚ ਦਿੱਕਤ ਆਈ ਹੈ। ਇਸ ਕਰਕੇ ਉਹਨਾਂ ਨੇ ਮੰਗ ਕੀਤੀ ਹੈ ਕਿ ਇਹਨਾਂ ਸੁਸਾਇਟੀਆਂ ਫਰਮਾਂ ਨੂੰ ਅਲਾਟ ਕੀਤੇ ਗਏ ਟੈਂਡਰਾਂ ਦੀ ਜਾਂਚ ਕੀਤੀ ਜਾਵੇ, ਤਾਂ ਜੋ ਪਾਰਦਰਸ਼ਤਾ ਬਣੀ ਰਹੇ ਅਤੇ ਹਰੇਕ ਸੁਸਾਇਟੀ ਫਰਮ ਨੂੰ ਕਾਨੂੰਨ ਅਤੇ ਨਿਯਮਾਂ ਦੇ ਅਨੁਸਾਰ ਟੈਂਡਰ ਮਿਲ ਸਕਣ। ਤੇ ਉਹਨਾਂ ਨੇ ਕਿਹਾ ਕਿ ਅਗਲੀ ਮੀਟਿੰਗ ਦੇ ਦੌਰਾਨ ਅਲਾਟ ਕੀਤੇ ਗਏ ਟੈਂਡਰਾਂ ਦਾ ਰਿਕਾਰਡ ਅਤੇ ਜਾਂਚ ਦੀ ਰਿਪੋਰਟ ਵੀ ਪੇਸ਼ ਕੀਤੀ ਜਾਵੇ, ਤਾਂ ਕਿ ਮਿਊਨਿਸਪਲ ਕੌਂਸਲ ਨੰਗਲ ਦੇ ਖਜ਼ਾਨੇ ਨੂੰ ਖੋਰਾ ਲਾਉਣ ਵਾਲਿਆਂ ਨੂੰ ਰੋਕਿਆ ਜਾ ਸਕੇ। ਤੇ ਚਲੋ ਆ ਤੁਹਾਨੂੰ ਸੁਣਾ ਦਿੰਨੇ ਆ ਕਿ ਇਸ ਮੌਕੇ ਪੰਜਾਬ ਟੀਵੀ ਪ੍ਰਾਈਮ ਦੇ ਨਾਲ ਗੱਲਬਾਤ ਕਰਦੇ ਹੋਏ ਪਰਮਜੀਤ ਪੰਮਾ ਅਤੇ ਰਾਜੇਸ਼ ਚੌਧਰੀ ਦਾ ਕੀ ਕਹਿਣਾ ਹੈ। ਨੰਗਲ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ rakeshrana ਦੀ ਰਿਪੋਰਟ।
ਕੌਂਸਲ ਦੀ ਅ, ਜਿਹੜੀ ਮਹੀਨਾਵਾਰ ਮੀਟਿੰਗ ਸੀ, ਪਰ ਬਹੱਤਰ ਦਿਨਾਂ ਬਾਅਦ ਇਹ ਮੀਟਿੰਗ ਹੋਈ, ਅਦਰਵਾਈਜ਼ ਤਾਂ ਇੱਕ ਮਹੀਨੇ ਬਾਅਦ ਹੋਣੀ ਚਾਹੀਦੀ ਮੀਟਿੰਗ। ਉਹਦੇ ਵਿੱਚ ਅਲੱਗ-ਅਲੱਗ ਏਜੰਡੇ ਸੀ, ਜ਼ਿਆਦਾ ਕਰਕੇ ਅਫੀਸ਼ੀਅਲ ਵਰਕ ਸੀ। ਇੱਕ ਜਿਹੜਾ ਸੀ ਮੈਡਮ ਸੁਨੀਤਾ ਜੈਨ ਜੀ ਦਾ, ਜਿਹੜੇ ਪਹਿਲੇ ਪ੍ਰਿੰਸੀਪਲ ਸੀ, ਉਹਨਾਂ ਤੇ ਇੱਕ ਐਲੀਗੇਸ਼ਨ ਸੀ ਕਿ ਉਹ ਜਿਹੜਾ ਕੋਈ ਅ, ਕਹਿ ਲਓ ਵੀ ਕੋਈ ਅ, ਕਹਿ ਲਓ ਵੀ ਕੋਈ ਥੋੜਾ ਬਹੁਤਾ ਖੁਰਦ ਬੁਰਦ ਵਾਲਾ ਸੀ।
ਫੰਡਸ ਨੂੰ ਖੁਰਦ ਬੁਰਦ ਕੀਤਾ ਦਾ।
ਐਲੀਗੇਸ਼ਨ ਕਹਿ ਰਿਹਾ ਮੈਂ ਉਹਨਾਂ ਨੂੰ, ਇਹ ਨਹੀਂ ਕਹਿ ਰਿਹਾ ਕਿ ਉਹ ਸੱਚ ਸੀ, ਉਹ ਸਿਰਫ ਐਲੀਗੇਸ਼ਨ ਸੀ। ਉਹ ਉਹ ਐਲੀਗੇਸ਼ਨ ਦੇ ਵਿੱਚ ਉਹਨਾਂ ਨੇ ਕੌਂਸਲ ਤੱਕ ਬੇਨਤੀ ਕੀਤੀ ਸੀ ਕਿ ਜਿਹੜੀ ਨਗਰ ਕੌਂਸਲ ਨੰਗਲ ਹੈ, ਉਹ ਉਹਨਾਂ ਦਾ ਮੁੜ ਤੋਂ ਵਿਚਾਰ ਕਰੇ ਵੀ ਜਿਹੜੇ ਉਹਨਾਂ ਤੇ ਦੋਸ਼ ਲੱਗੇ। ਪਰ ਜਿਹੜਾ ਹਾਊਸ ਹੈ ਅੱਜ, ਉਹ ਜਿਹੜਾ ਹਾਊਸ ਹੈ ਉਹਨੇ ਅੱਜ ਪੂਰਨ ਤੌਰ ਤੇ ਉਹਨੂੰ ਇਹ ਕਹਿ ਦਿੱਤਾ ਵੀ ਅਸੀਂ ਮਾਫ ਨਹੀਂ ਕਰ ਸਕਦੇ ਕਿਉਂਕਿ ਇਨਕੁਆਰੀ ਆਈ ਹੋਈ।
ਸਾਡੇ ਕੋਲ ਹੀ ਹੈ, ਵੈਸੇ ਹੀ ਅੰਦਰ ਹੈ।
ਮੈਂ ਚੱਲੂ ਉਹ ਅੱਜ ਦੇ ਵਿੱਚ ਸੀ, ਉਹਨਾਂ ਨੇ ਕਿਹਾ ਸੀ ਸੀਮਾ ਜੈਨ ਜੀ ਨੇ, ਸੌਰੀ, ਜਿਹੜੇ ਜੈਨ ਸਾਹਿਬ ਮੈਡਮ ਸੀ, ਉਹਨਾਂ ਨੂੰ ਹਾਊਸ ਨੇ ਇਹ ਕਿਹਾ ਵੀ ਹਾਊਸ ਨੇ ਇਹ ਮਤਾ ਪਾਸ ਕੀਤਾ ਕਿ ਆਪਾਂ ਇਨਕੁਆਰੀ ਨੂੰ ਨਹੀਂ ਰੱਦ ਕਰ ਸਕਦੇ, ਹਾਇਰ ਅਫੀਸ਼ੀਅਲਸ ਤੋਂ ਜੇ ਉਹਨਾਂ ਨੂੰ ਕਿਤੇ ਕਿੰਤੂ ਪਰੰਤੂ ਹੈ ਇਨਕੁਆਰੀ ਤੇ, ਹਾਇਰ ਅਫੀਸ਼ੀਅਲਸ ਤੋਂ ਈਓ ਸਾਹਿਬ ਨੂੰ ਇਖਤਿਆਰ ਦੇ ਦਿੱਤੇ, ਉਹ ਇਨਕੁਆਰੀ ਕਰਨ ਤੇ ਜੋ ਵੀ ਚੰਗਾ ਜਾਂ ਮਾੜਾ, ਉਹਨਾਂ ਦੇ ਦੋਸ਼ ਸੱਚੇ ਆ ਜਾਂ ਝੂਠੇ ਆ, ਉਹ ਅਸੀਂ ਮਤਾ ਪਾਸ ਕੀਤਾ। ਹੋਰ ਸਾਰੇ ਮਤੇ ਐਦਾਂ ਸੀ। ਤੇ ਉਸ ਤੋਂ ਬਾਅਦ ਅੱਜ ਜਿਹੜੀ ਮੇਨ ਡਿਸਕਸ ਹੋਈ, ਇੱਕ ਮੈਂ ਜਿਹੜੀ ਤੁਹਾਨੂੰ ਲੈਟਰ ਦੀ ਕਾਪੀ ਪ੍ਰੋਵਾਈਡ ਕੀਤੀ ਆ, ਉਹਦੇ ਵਿੱਚ ਈ ਟੈਂਡਰਿੰਗ ਤੇ ਜਿਹੜੇ ਮੈਂ ਦੋਸ਼ ਲਾਏ ਕਿ ਕਿੱਦਾਂ ਈ ਟੈਂਡਰਿੰਗ ਦੇ ਵਿੱਚ ਕਿੱਦਾਂ ਕੁਝ ਵਿਸ਼ੇਸ਼ ਰੂਪ ਦੇ ਵਿੱਚ ਕੋਈ ਖਾਸ ਠੇਕੇਦਾਰ ਹੈ, ਉਹ ਫਾਇਦਾ ਲੈ ਕੇ ਜਾ ਰਹੇ।
ਅਫਸਰ ਸਾਹਿਬਾਨਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਠੇਕੇਦਾਰ ਹੈ, ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਹੇਰਾਫੇਰੀ ਨਹੀਂ ਹੋ ਸਕਦੀ, ਕਿਉਂਕਿ ਇਹ ਈ ਟੈਂਡਰਿੰਗ ਦੇ ਵਿੱਚ ਬੜਾ ਸੀਕ੍ਰੇਟ ਤਰੀਕੇ ਨਾਲ ਜਿਹੜੀ ਟੈਂਡਰਿੰਗ ਹੁੰਦੀ ਆ। ਪਰ ਸਾਡੇ ਦੋਸ਼ ਹੈ ਵੀ ਸਾਡੇ ਸ਼ਹਿਰ ਨੂੰ ਪਤਾ ਹੁੰਦਾ ਵੀ ਇਹ ਠੇਕਾ ਕਿਹਨੂੰ ਮਿਲਣਾ, ਤੇ ਕੁਝ ਸਰਕਾਰ ਦੇ ਜਿਹੜੇ ਨੇੜੇ ਦੇ ਲੋਕ ਹੈ, ਉਹ ਆਪਣੇ ਪ੍ਰਭਾਵ ਨੂੰ ਕਰਕੇ ਉਹ ਠੇਕੇ ਲੈ ਰਹੇ ਆ, ਇੱਥੇ ਟੈਂਡਰ ਲੈ ਰਹੇ ਤੇ ਪਰ ਕੰਮ ਘਟੀਆ ਕਰ ਰਹੇ, ਕਿਉਂਕਿ ਜ਼ਿਆਦਾ ਰੇਟਾਂ ਤੇ ਕੰਮ ਲੈ ਲੈਂਦੇ ਤੇ ਕੰਮ ਕਰ ਨਹੀਂ ਰਹੇ, ਤੇ ਇਹਦੇ ਨਾਲ nangal ਸ਼ਹਿਰ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਜਿੱਥੇ ਖਜ਼ਾਨੇ ਨੂੰ ਨੁਕਸਾਨ ਹੋ ਰਿਹਾ। ਮੈਂ ਕਿਹਾ ਵੀ ਇਹਦੀ ਜਾਂਚ ਕੀਤੀ ਜਾਵੇ, ਇਹਦੀ ਅਸੀਂ ਐਪਲੀਕੇਸ਼ਨ ਦਿੱਤੀ ਅੱਜ। ਉਸ ਤੋਂ ਇਲਾਵਾ ਜਿਹੜਾ ਬਰਾਰੀ ਵਾਲਾ ਫਾਟਕ ਹੈ,
ਰਾਜੇ, ਬਿੱਲ ਕਿੱਦਾਂ ਪਾਸ ਹੋ ਜਾਂਦੇ ਫਿਰ ਉਹਨਾਂ ਦੇ?
ਬਿੱਲ ਤਾਂ ਉਹ ਤਾਂ ਉਹ ਸਾਡਾ ਕੰਮ ਨਹੀਂ ਨਾ, ਉਹ ਤਾਂ ਟੈਕਨੀਕਲ ਵਿੰਗ ਹੈ, ਇੰਜੀਨੀਅਰਿੰਗ ਵਿੰਗ ਹੈ, ਉਹਨਾਂ ਨੇ ਦੇਖਣਾ ਕੰਮ ਕੀਤਾ ਨਹੀਂ ਕੀਤਾ, ਉਹ ਤਾਂ ਇੱਕ ਅਲੱਗ ਪੱਖ ਹੈ। ਤੇ ਇਹ ਤਾਂ ਸਾਡਾ ਹਾਊਸ ਦੇ ਵਿੱਚ ਆ ਵੀ ਕਿਉਂਕਿ ਹਾਊਸ ਦੀ ਮੀਟਿੰਗ। ਉਸ ਤੋਂ ਬਾਅਦ ਬਰਾਰੀ ਜਿਹੜਾ ਫਾਟਕ ਹੈ, ਬਰਾਰੀ ਫਾਟਕ ਤੇ ਘੱਟੋ ਘੱਟ ਇੱਕ ਸਾਲ ਤੋਂ ਲੱਗੇ ਹੋਏ ਉਹਨੂੰ ਠੀਕ ਕਰਨ। ਪਹਿਲਾਂ ਸੀਵਰੇਜ ਬੋਰਡ ਨੇ ਵੀਹ ਪੱਚੀ ਲੱਖ ਦਾ ਉਹਦੇ ਲਾਈਨਾਂ ਤੇ ਥੱਲੋਂ ਪਾ ਦਿੱਤੀ ਲਾਈਨ, ਹੁਣ ਉਹ ਕਹਿੰਦੇ ਡਿਫਾਲਟ ਹੈ, ਉਹਦੇ ਚ ਅਸੀਂ ਅੱਗੋਂ ਪਾਉਣੀ। ਪਰ ਉੱਥੇ ਮਾਂ ਭਗਵਤੀ ਮੰਦਿਰ ਵੀ ਆ, ਉੱਥੇ ਬਾਬਾ ਬੁੱਢਾ ਸ਼ਾਹ ਜੀ ਦਾ ਬਾਬਾ ਬੁੱਢਾ ਜੀ ਦਾ ਗੁਰਦੁਆਰਾ ਵੀ ਹੈ, ਉਹ ਤੋਂ ਬਾਅਦ ਬੈਂਕ ਵੀ ਹੈ, ਉਹ ਤੋਂ ਬਾਅਦ ਮੁਹੱਲਾ ਕਲੀਨਿਕ ਵੀ ਹੈ, ਹਸਪੀਟਲ ਵੀ ਹੈ। ਕਹਿਣ ਦਾ ਮਤਲਬ ਛੇ ਪਿੰਡਾਂ ਦੇ ਲੋਕਾਂ ਦੀ ਜਿਹੜੀ ਜ਼ਿੰਦਗੀ ਆ, ਉਹ ਨਰਕ ਬਣ ਕੇ ਰਹਿ ਗਈ ਇੱਕ ਸਾਲ ਤੋਂ।
ਸੜਕ ਮਾਰਗ ਦੀ ਗੱਲ ਕਰ
ਜਿਹੜੀ ਉਹ ਫਾਟਕਾਂ ਤੇ ਜਿਹੜੇ ਛੇ ਪਿੰਡਾਂ ਦੀ ਜ਼ਿੰਦਗੀ ਆ, ਉਹ ਨਰਕ ਬਣ ਕੇ ਰਹਿ ਗਈ। ਤੇ ਅਸੀਂ ਇਹ ਕਿਹਾ ਵੀ ਜਾਂ ਇਹਨੂੰ ਕੰਮ ਕਰੋ, ਨਹੀਂ ਤਾਂ ਅਸੀਂ ਉੱਥੇ ਦੇ ਲੋਕਾਂ ਨੂੰ ਲੈ ਕੇ ਅਸੀਂ ਧਰਨਾ ਮਾਰਾਂਗੇ। ਤੇ ਜਿਹੜਾ ਸੀਵਰੇਜ ਬੋਰਡ ਜਾਂ ਜਿਹਦੀ ਵੀ ਗਲਤੀ ਹੈ ਵੀ ਜਿਹੜਾ ਪੱਚੀ ਲੱਖ ਪਹਿਲਾਂ ਖਰਚਾ ਦੇ ਗਿਆ, ਉਹ ਜਾਂ ਤਾਂ ਰਿਕਵਰ ਕੀਤਾ ਜਾਵੇ ਜਾਂ ਗਲਤੀ ਫਿਕਸ ਕੀਤੀ ਜਾਵੇ ਅਫਸਰਾਂ ਦੀ। ਉਸ ਤੋਂ ਬਾਅਦ ਅੱਜ ਮੀਟਿੰਗ 'ਚ ਇੱਕ ਬਹੁਤ ਏਜੰਡਾ ਹੋਇਆ ਵੀ ਜਿੰਨੇ ਸਰਕਾਰੀ ਫੰਕਸ਼ਨ ਹੈ ਸ਼ਹਿਰ ਦੀ ਹੱਦ ਤੋਂ ਬਾਹਰ ਹੁੰਦੇ ਪੰਜਾਬ ਸਰਕਾਰ ਦੇ, ਉੱਥੇ ਸਾਡੇ ਸਫਾਈ ਸੇਵਕਾਂ ਨੂੰ, ਉੱਥੇ ਸਾਡੇ ਹੋਰ ਮੁਲਾਜ਼ਮਾਂ ਨੂੰ ਲੈ ਕੇ ਚਲੇ ਜਾਂਦੇ, ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਸਫਾਈ ਸੇਵਕਾਂ ਦਾ ਕੰਮ ਉਹਨਾਂ ਨੇ ਸ਼ਹਿਰ ਦੇ ਵਿੱਚ ਕਰਨਾ, ਪਰ ਉਹਨੂੰ ਲੈ ਕੇ ਕਦੇ ਦਿਭੇਟਾ ਪਿੰਡ ਚਲੇ ਜਾਂਦੇ, ਕਦੇ ਭਲਾਨ ਸਾਈਡ ਚਲੇ ਜਾਂਦੇ। ਸਾਡੀ ਪਿੰਡਾਂ ਵਾਲਿਆਂ ਨਾਲ ਦੁਸ਼ਮਣੀ ਨਹੀਂ ਹੈ, ਪਰ ਪਿੰਡਾਂ ਵਾਲਿਆਂ ਨਾਲ ਮੰਤਰੀ ਸਾਹਿਬ ਜਾਂ ਸਰਕਾਰ ਜਾਂ ਉਹਨਾਂ ਦੇ ਅਦਾਰੇ ਆਪਣੇ ਵਰਕਰ ਲੈ ਸਕਦੇ, ਕੋਈ ਪੀਡਬਲਯੂਡੀ ਤੋਂ ਲੈ ਸਕਦੇ, ਪਬਲਿਕ ਹੈਲਥ ਤੋਂ ਲੈ ਸਕਦੇ, ਪਰ ਸਾਡੇ ਸ਼ਹਿਰ ਦੀ ਸਥਾਈ ਵਿਵਸਥਾ ਨੂੰ ਖਰਾਬ ਕਰਨ ਦੇ ਲਈ ਉੱਥੇ ਲੈ ਕੇ ਜਾਂਦੇ। ਅਸੀਂ ਇਹ ਕਿਹਾ ਵੀ ਹਰਗਿਜ਼ ਹੈ, ਇਹ ਸ਼ਹਿਰ ਦੀ ਹੱਦ ਤੋਂ ਬਾਹਰ ਸਰਕਾਰੀ ਕੌਂਸਲ ਦਾ ਮੁਲਾਜ਼ਮ ਨਹੀਂ ਜਾਣ ਦਿੱਤਾ ਜਾਊਗਾ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਬੈਂਚ ਆਏ ਆ ਕਿ ਕਿਸੇ ਕੌਂਸਲਰ ਨੂੰ ਨਹੀਂ ਪਤਾ ਵੀ ਬੈਂਚ ਜਿਹੜੇ ਗਏ ਆ। ਇੱਕ ਤਾਂ ਕੌਂਸਲਰਾਂ ਨੂੰ ਪੰਜ ਪੰਜ ਦਸ ਦਸ ਬੈਂਚ ਦੇ ਦਿੱਤੇ, ਉਹ ਤੋਂ ਇਲਾਵਾ ਸੱਠ ਸੱਤਰ ਇਹੋ ਜਿਹੇ ਬੈਂਚ ਹੈ ਜਿਹੜੇ ਪਤਾ ਹੀ ਨਹੀਂ ਵੀ ਕਿੱਥੇ ਗਏ, ਉਹ ਉਹ ਕਿੱਥੇ ਚਲੇ ਗਏ। ਇਸ ਕਰਕੇ ਅਸੀਂ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਹੰਗਾਮਾਪੂਰਨ ਨਹੀਂ, ਤੇ ਉਸ ਦੇ ਵਿੱਚ ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਨਗਰ ਕੌਂਸਲ ਦਾ ਜਿਹੜੇ ਕੌਂਸਲਰ ਸਾਹਿਬਾਨ ਹੈ, ਤੁਹਾਡੇ ਹੱਕਾਂ ਦੀ ਰਾਖੀ ਕਰਦੇ, ਪਰ ਜਿਹੜੇ ਅਧਿਕਾਰੀ ਆ ਪੰਜਾਬ ਸਰਕਾਰ ਨਾਲ ਮਿਲ ਕੇ ਜਾਣ ਬੁੱਝ ਕੇ ਤਾਰਪੀੜ ਕਰ ਰਹੇ ਸਫਾਈ ਵਿਵਸਥਾ ਨੂੰ, ਸਾਡੇ ਮੁਲਾਜ਼ਮਾਂ ਨੂੰ ਬਾਹਰ ਲੈ ਕੇ ਜਾ ਰਹੇ, ਉਹਦਾ ਸ਼ੋਸ਼ਣ ਕਰ ਰਹੇ।
ਬਰਾਰੀ ਫਾਟਕ ਵਾਲੇ ਬਹੁਤ ਦੁਖੀ ਹੈ, ਉਹਨਾਂ ਦੀ ਜ਼ਿੰਦਗੀ ਨਰਕ ਬਣਾਤੀ ਛੇ ਪਿੰਡਾਂ ਦੀ। ਉਹਦੇ ਲਈ ਅਫਸਰ ਕੋਈ ਵੀ ਜ਼ਿੰਮੇਵਾਰ ਹੋਵੇ, ਚਾਹੇ ਸੀਵਰੇਜ ਦੇ ਹੋਣ, ਇਹਨਾਂ ਤੇ ਕਾਰਵਾਈ ਕਰੋ। ਆਪਣੇ ਚਹੇਤਿਆਂ ਨੂੰ ਠੇਕੇ ਦੇਣ ਦੇ ਲਈ ਜਿਹੜੀ ਟੈਂਡਰਿੰਗ ਪ੍ਰਕਿਰਿਆ ਹੈ, ਉਹ ਤੇ ਦਬਾਅ ਪਾਇਆ ਜਾ ਰਿਹਾ, ਇਹ ਇਹਦੀ ਇਨਕੁਆਇਰੀ ਕੀਤੀ ਜਾਵੇ। ਅਸੀਂ ਇਹ ਵੀ ਕਿਹਾ ਵੀ ਮੀਟਿੰਗ ਹਰ ਮਹੀਨੇ 'ਚ ਹੋਣੀ ਚਾਹੀਦੀ, ਨਾ ਕਿ ਨੱਬੇ ਨੱਬੇ ਦਿਨਾਂ ਬਾਅਦ ਮੀਟਿੰਗ ਹੁੰਦੀ ਹੈ। ਤੇ ਜਿੱਥੇ ਮੰਤਰੀ ਸਾਹਿਬ ਤੁਹਾਡਾ ਸਤਿਕਾਰ ਹੈ, ਪਰ ਇਹ ਨਹੀਂ ਕਿ ਡੇਢ ਡੇਢ ਸੌ ਬੰਦਾ ਆਊਟਸੋਰਸਿੰਗ ਦੇ ਵਿੱਚ ਰੱਖਿਆ ਗਿਆ ਜਿਹਦਾ ਕੋਈ ਪਤਾ ਨਹੀਂ ਹੈ ਕਿੱਥੋਂ ਰੱਖਿਆ ਗਿਆ, ਕਿਹਦਾ ਬੰਦਾ ਉਹ। ਸਿਫਾਰਸ਼ਾਂ ਆਉਂਦੀਆਂ, ਪੰਜ ਪੰਜ ਦਸ ਦਸ ਬੰਦੇ ਰੱਖੇ, ਸਾਡੀ ਨਗਰ ਕੌਂਸਲ ਦੇ ਖਜ਼ਾਨੇ ਤੇ ਬੋਝ ਪੈ ਰਿਹਾ। ਜਿੱਥੇ ਦਸ ਬੰਦੇ ਦੀ ਲੋੜ ਹੈ, ਉੱਥੇ ਵੀਹ ਵੀਹ ਬੰਦੇ ਰੱਖੇ ਜਾ ਰਹੇ, ਆਪਣੀਆਂ ਕੋਠੀਆਂ ਦੇ ਵਿੱਚ ਬੰਦੇ ਵਰਤੇ ਜਾ ਰਹੇ, ਅਫਸਰਸ਼ਾਹੀਆਂ ਦੇ ਬੰਦੇ ਜਾ ਰਹੇ, ਹੋਰ ਜਿਹੜੀਆਂ ਅਧਿਕਾਰੀਆਂ ਜਾਂ ਪੰਜਾਬ ਸਰਕਾਰ ਨਾਲ ਮਿਲੇ ਜੁਲੇ ਲੋਕ ਹੈ, ਨਗਰ ਕੌਂਸਲ ਦੇ ਮੁਲਾਜ਼ਮਾਂ ਨੂੰ ਉੱਥੇ ਵਰਤ ਕੇ ਨਗਰ ਕੌਂਸਲ ਦੇ ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਅਸੀਂ ਇਸ ਗੱਲ ਦਾ ਵਿਰੋਧ ਕਰਦੇ ਤੇ ਅੱਗੇ ਤੋਂ ਵੀ ਚੇਤਾਵਨੀ ਦਿੰਦੇ ਕਿ ਜੇ ਬਰਾਰੀ ਵਾਲੇ ਫਾਟਕ ਨੂੰ ਛੇਤੀ ਤੋਂ ਛੇਤੀ ਰਿਪੇਅਰ ਨਾ ਕੀਤੀ ਗਈ ਜਾਂ ਜਿਹੜੀਆਂ ਮੈਂ ਮੰਗਾਂ ਦੱਸੀਆਂ ਉਹ ਨਾ ਕੀਤਾ ਗਿਆ ਈ ਟੈਂਡਰਿੰਗ ਦਾ, ਅਸੀਂ ਸਾਨੂੰ ਸੰਘਰਸ਼ ਕਰਨ ਤੇ ਮਜਬੂਰ ਹੋਣਾ ਪਏਗਾ। ਤੇ ਇੰਨਾ ਹੀ ਕਹਿੰਦਾ ਹੋਇਆ, ਜੇ ਕੋਈ ਕੁਐਸਚਨ ਹੈ ਤਾਂ ਤੁਸੀਂ ਪੁੱਛ ਸਕਦੇ।
ਹੈਗਾ ਹੈਗਾ ਜਿਹੜੇ
ਅੱਜ ਮਿਊਨਿਸਪਲ ਕਮੇਟੀ ਦੀ ਕਾਫੀ ਸਮੇਂ ਤੋਂ ਬਾਅਦ ਮੀਟਿੰਗ ਹੋਈ। ਸੰਜੇ ਸਾਹਨੀ ਜੀ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਦੀ ਅਧਿਅਕਸ਼ਤਾ ਦੇ ਥੱਲੇ ਸਾਰੇ ਕੌਂਸਲਰ ਹਾਜ਼ਰ ਹਾਜ਼ਰ ਸੀ। ਅੱਜ ਦੀ ਮੀਟਿੰਗ ਦੇ ਪਹਿਲਾਂ ਏਜੰਡੇ ਬਾਰੇ ਗੱਲ ਕਰਦੇ ਹਾਂ। ਉਹਦੇ ਵਿੱਚ ਸੁਨੀਤਾ ਜੈਨ ਜਿਹੜੇ ਪ੍ਰਿੰਸੀਪਲ ਰਹਿ ਚੁੱਕੇ ਹੈ, ਉਹਨਾਂ ਦੇ ਸਕੂਲ ਦੇ ਸਮੇਂ ਜਿਸ ਵੇਲੇ ਉਹ ਪ੍ਰਿੰਸੀਪਲ ਸੀ, ਉਹਨਾਂ ਦੇ ਫੰਡ ਦੀ ਦੁਰਉਪਯੋਗ ਕਰਨ ਦੇ ਸੰਬੰਧੀ, ਹਿਸਾਬ ਨਾ ਦੇਣ ਦੇ ਸੰਬੰਧੀ ਇੱਕ ਇਨਕੁਆਇਰੀ ਚੱਲ ਰਹੀ ਸੀ, ਜਿਹਦੇ ਤੇ ਆਮ ਚਰਚਾ ਕਰਕੇ ਅਸੀਂ ਕੌਂਸਲ ਦੇ ਵਿੱਚ ਪ੍ਰਧਾਨ ਸਾਹਿਬ ਤੇ ਈਓ ਸਾਹਿਬ ਨੂੰ ਬੇਨਤੀ ਕੀਤੀ ਕਿ ਇਹ ਇਨਕੁਆਇਰੀ ਜਿਨ੍ਹਾਂ ਨੇ ਕਰਤੀ, ਉਹਦੀ ਅਪੀਲ ਅੱਗੇ ਈਓ ਸਾਹਿਬ ਦੇਖਣ, ਉਹ ਕਿਹਨੂੰ ਕਰਨਾ। ਅਸੀਂ ਅੱਜ ਉਸ ਨੂੰ ਸਹਿਮਤੀ ਜ਼ਾਹਰ ਨਹੀਂ ਕੀਤੀ। ਅਸੀਂ ਇਸ ਕਰਪਸ਼ਨ ਦੇ ਕੇਸ ਨੂੰ ਮਾਫ ਨਹੀਂ ਕੀਤਾ।
ਇਹ ਪਾਸ ਨਹੀਂ ਹੋਇਆ ਮਤਲਬ?
ਮਤਲਬ ਅਸੀਂ ਲਿਖ ਕੇ ਦੇਤਾ ਕਿ ਅਸੀਂ ਇਹਦੇ ਪਰ ਕੋਈ ਵੀ ਉਹਨਾਂ ਨੂੰ ਮਾਫੀਨਾਮਾ ਨਹੀਂ ਦੇ ਸਕਦੇ।
ਇਹਨਾਂ ਨੇ ਮਾਫੀਨਾਮੇ ਵਾਸਤੇ ਕੀਤਾ ਸੀਗਾ।
ਉਹਨਾਂ ਨੇ ਕਿਹਾ ਕਿ ਮੇਰਾ ਇਹ ਕੇਸ ਦੀ ਅਪੀਲ ਆ ਗਈ। ਉਹਨਾਂ ਨੇ ਐਪਲੀਕੇਸ਼ਨ ਦਿੱਤੀ ਕਿ ਮੈਨੂੰ ਇਹ ਮਾਫ ਕਰਤਾ ਜਾਵੇ। ਅਸੀਂ ਉਹ ਈਓ ਸਾਹਿਬ ਦੇ ਹਵਾਲੇ ਕਰਤੀ। ਪੰਜਾਬ ਦੇ ਅੰਦਰ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਮਿਊਨਿਸਪਲ ਕਮੇਟੀ ਦੇ ਵਿੱਚ ਦੋ ਅਸੀਂ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਹੈ। ਆ ਸਾਡੀ ਸ਼ਹਿਰ ਦੀ ਰਾਖੀ ਕਰਨਾ ਫਰਜ਼ ਬਣਦਾ, ਪਰ ਅੰਦਰ ਇੱਕ ਹੋਰ ਬਹੁਤ ਬੜਾ ਅੱਜ ਦੇਖਣ ਨੂੰ ਮਿਲਿਆ ਕਿ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਮੈਂਬਰ ਸਾਹਿਬਾਨ ਐਡਵੋਕੇਟ ਪਰਮਜੀਤ ਸਿੰਘ ਪੰਮਾ ਜੀ ਆਪਣੀ ਹੀ ਕਮੇਟੀ ਤੇ ਬਹੁਤ ਕਿੰਤੂ ਤੇ ਪਰੰਤੂ ਕਰਦੇ ਰਹੇ। ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਪਰਮਜੀਤ ਪੰਮਾ ਜੀ ਨੇ ਆਪਣੀ ਪਾਰਟੀ ਦਾ ਸਾਥ ਛੱਡਦੇ ਹੋਏ ਸ਼ਹਿਰ ਦੇ ਮੁੱਦਿਆਂ ਤੇ ਬੜੀਆਂ ਅੱਛੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਕੌਂਸਲ ਦੇ ਵਿੱਚ ਉਠਾਈਆਂ, ਉਹ ਇਸ ਤਰ੍ਹਾਂ ਜਾਪਦਾ ਸੀ ਕਿ ਜਲਦੀ ਜਿਹੜੀ ਉਹ ਕਾਂਗਰਸ ਪਾਰਟੀ ਛੱਡ ਦੇਵੇ।
ਤੇ ਅਸੀਂ ਉਹਨਾਂ ਦਾ ਆਪਣੇ ਬੀਜੇਪੀ ਚ ਆਉਣ ਵਾਸਤੇ ਬੇਨਤੀ ਕਰਦੇ ਹਾਂ ਕਿ ਉਹ ਸਾਨੂੰ ਜੁਆਇਨ ਕਰਨ। ਉਹਨਾਂ ਦਾ ਬਹੁਤ ਬਹੁਤ ਸਵਾਗਤ।
ਇੱਕ ਸਰ, ਇੱਕ ਕੁਐਸਚਨ, ਉਹਨਾਂ ਦਾ ਝਾੜੂ ਪ੍ਰਤੀ ਬੜਾ ਸੌਫਟ ਕਾਰਨਰ ਹੈ ਔਰ ਉਹ ਕਿਸੇ ਤਰ੍ਹਾਂ ਉਹਨਾਂ ਦੀ ਫਰੈਂਡਸ਼ਿਪ ਹੈ ਝਾੜੂ ਨਾਲ।
ਦੇਖੋ, ਗੱਲ ਇਹ ਹੈਗੀ, ਮੈਂ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਹਾਂ ਗਰੇਵਾਲ ਸਾਹਿਬ, ਠੀਕ? ਮੇਰਾ ਕਦੇ ਵੀ ਅੱਜ ਤੱਕ ਸਰਕਾਰ ਦੇ ਪੱਖ ਵਿੱਚ ਕਦੇ ਬਿਆਨ ਨਹੀਂ ਰਿਹਾ। ਮੈਂ ਜੇ ਮਿਊਨਿਸਪਲ ਕਾਉਂਸਲਰ ਹੈ ਤੇ ਮੈਂ ਆਪਣੇ ਸ਼ਹਿਰ ਦੀ ਵੀ ਰਾਖੀ ਕਰਦਾ, ਬੀਜੇਪੀ ਦੀ ਵੀ ਰਾਖੀ ਕਰਦਾ, ਬੀਜੇਪੀ ਦੇ ਇੱਕ ਇੱਕ ਵਰਕਰ ਦੀ ਰਾਖੀ ਕਰਦਾ, ਚਾਹੇ ਉਹ ਡੀਐਸਪੀ ਪਾ ਜਾਣਾ ਹੋਵੇ, ਚਾਹੇ ਉਹ ਐਸਐਸਪੀ ਸਾਹਿਬ ਪਾ ਜਾਣਾ ਹੋਵੇ, ਠੀਕ? ਬਾਕੀ ਸਾਡੇ ਮਾਤਾ ਪਿਤਾ ਨੇ ਸਿਖਾਲਿਆ ਵਾ ਕਿ ਸਤਿਕਾਰ ਕਰਨਾ ਸਾਡਾ ਹਰ ਬੰਦੇ ਦੀ ਇੱਕ ਧਰਮ ਤੇ ਇਨਸਾਨੀਅਤ ਡਿਊਟੀ ਹੈ। ਸਭ ਤੋਂ ਬੜਾ ਮੁੱਦਾ ਅੱਜ ਅਸੀਂ ਨਗਰ ਕੌਂਸਲ ਦੇ ਵਿੱਚ ਇਸ ਗੱਲ ਦਾ ਉਠਾਇਆ ਕਿ ਪੂਰੇ ਸ਼ਹਿਰ ਦਾ ਪਾਣੀ ਜਿਹੜਾ ਗੰਦਾ ਪਾਣੀ ਹੈ ਜਾਂ ਬਰਸਾਤੀ ਪਾਣੀ ਨਾਲਿਆਂ ਰਾਹੀਂ ਆਉਂਦਾ, ਉਹ ਵਾਰਡ ਨੰਬਰ ਦਸ ਦੇ ਰਾਜਨਗਰ ਦੇ ਵਿੱਚੀਆਂ ਹੋ ਕੇ ਜਾਂਦਾ। ਬੜੀ ਮਾੜੀ ਹਾਲਤ ਹੈ ਉਸ ਨਾਲੇ ਦੀ। ਟੈਕਨੀਕਲੀ ਸਭ ਨੂੰ ਇਹ ਦੱਸਿਆ ਗਿਆ ਕਿ ਪਹਿਲਾਂ ਬਰਸਾਤਾਂ ਤਿੰਨ ਦਿਨ, ਚਾਰ ਦਿਨ ਹੁੰਦੀਆਂ ਸੀ, ਹੁਣ ਬਰਸਾਤ ਇੱਕ ਦਿਨ ਦੇ ਵਿੱਚ ਹੀ ਇੰਨੀ ਜ਼ੋਰਦਾਰ ਹੁੰਦੀ ਕਿ ਉਹ ਨਾਲਾ ਜਿਹੜਾ ਹੈ ਉਹ ਪਾਣੀ ਨੂੰ ਸੰਭਾਲ ਨਹੀਂ ਪਾਉਂਦਾ, ਆਸ-ਪਾਸ ਦੇ ਘਰਾਂ ਦੇ ਵਿੱਚ ਪਾਣੀ ਵੜਦਾ। ਇਹਦਾ ਕੋਈ ਰਿਪੇਅਰ ਦਾ ਪ੍ਰੋਜੈਕਟ ਨਹੀਂ, ਕਿਸੇ ਕੰਪਨੀ ਨੂੰ ਇਹ ਟੈਂਡਰ ਦਿੱਤਾ ਜਾਵੇ। ਊਸ਼ਾ ਮੰਦਰ ਤੋਂ ਲੈ ਕੇ, ਸ਼ਿੰਗਾਰ ਬਿਊਟੀ ਪਾਰਲਰ ਤੋਂ ਲੈ ਕੇ ਗੁੱਗਾ ਮਾੜੀ ਤੱਕ ਇਹ ਨਾਲਾ ਨਵਾਂ ਬਣਾਇਆ ਜਾਵੇ, ਨਵਾਂ ਛੱਤਿਆ ਜਾਵੇ। ਆਸ-ਪਾਸ ਦੇ ਮੁਹੱਲਿਆਂ ਦਾ ਪਾਣੀ ਚੱਕਣ ਵਾਸਤੇ ਉਸ ਨਾਲੇ ਦੀ ਬਜਾਏ ਅਲੱਗ ਡਰੇਨ ਬਣਾ ਕੇ ਉਹ ਲਾਸਟ ਟਾਈਮ ਤੱਕ ਲੈ ਜਾਏ ਜਾਣ, ਤਾਂ ਕਿ ਵਾਰਡ ਨੰਬਰ ਦਸ ਦੇ ਲੋਕ ਜਿਹੜੇ ਆ ਉਹ ਬਚ ਸਕਣ। ਸਫਾਈ ਸੇਵਕਾਂ ਦਾ ਸ਼ੋਸ਼ਣ ਹੋ ਰਿਹਾ ਸ਼ਹਿਰ 'ਚ, ਜਿੱਥੇ ਚਾਲੀ ਬੰਦੇ ਕੰਮ ਕਰਦੇ ਇਸ ਇੱਕ ਵਾਰਡ 'ਚ ਜਾਂ ਚੌਂਤੀ ਬੰਦੇ ਕੰਮ ਕਰਦੇ ਕਾਗਜ਼ਾਂ ਦੇ ਅੰਦਰ, ਮੌਕੇ ਪਰ ਵੀਹ ਆ। ਉਹ ਜਿਹੜੇ ਸਫਾਈ ਸੇਵਕ ਹੈ ਬੜੇ ਤੰਗ ਹੈ ਵਿਚਾਰੇ, ਉਹਨਾਂ ਨੂੰ ਚੌਂਤੀਆਂ ਬੰਦਿਆਂ ਦੀ ਜਗ੍ਹਾ ਵੀਹਾਂ ਦਾ ਕੰਮ ਕਰਨਾ ਪੈਂਦਾ। ਉਹ ਚੌਦਾਂ ਬੰਦੇ ਕਿੱਥੇ ਹੈ? ਉਹ ਅਸੀਂ ਇਹਨਾਂ ਨੂੰ ਕਿਹਾ ਕਿ ਇਹਦੀ ਜਾਂਚ ਪੜਤਾਲ ਕਰੋ, ਉਹ ਪੈਸਾ ਕਿੱਥੇ ਜਾ ਰਿਹਾ ਜਾਂ ਉਹ ਕੰਮ ਹੀ ਕਿੱਥੇ ਕੰਮ ਕਰ ਰਿਹਾ। ਐਸੇ ਤਰ੍ਹਾਂ ਲੱਕੀ ਜੀ ਨੇ ਆਪਣੇ ਵਾਰਡ ਦੀਆਂ ਸਮੱਸਿਆਵਾਂ ਨੂੰ ਉਠਾਇਆ ਔਰ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਕਿ ਜਲਦੀ ਤੇ ਜਲਦੀ ਜਿਹੜੀ ਹੈ ਮੀਟਿੰਗ ਉਹ ਰੱਖੀ ਜਾਵੇ। ਸ਼ਹਿਰ ਦੀ ਸੁੰਦਰਤਾ ਨੂੰ ਲੈ ਕੇ ਵਾਰਡ ਨੰਬਰ ਦਸ 'ਚ ਜਿੰਨੀਆਂ ਵੀ ਪਹਾੜੀਆਂ ਹੈ, ਉਹਨਾਂ ਨੂੰ ਖੂਬਸੂਰਤ ਬਾਣ ਬਣਾਉਣ ਦਾ ਸਾਡੇ ਟਾਈਮ ਦਾ ਇੱਕ ਪ੍ਰੋਜੈਕਟ ਇਹਨਾਂ ਪਾਸ ਪਿਆ ਸੀ। ਅਸੀਂ ਉਹਨਾਂ ਨੂੰ ਕਿਹਾ ਕਿ ਉਹਨਾਂ ਪਹਾੜੀਆਂ ਤੇ ਜੋ ਲੋਕ ਰਹਿ ਰਹੇ ਆ, ਉਹਨਾਂ ਦੀ ਵਿਵਸਥਾ ਕਰਕੇ ਉਹਨਾਂ ਪਹਾੜੀਆਂ ਦੀ ਬਿਊਟੀਫਿਕੇਸ਼ਨ ਕੀਤੀ ਜਾਵੇ। ਐਸੇ ਤਰ੍ਹਾਂ ਫਲਾਈਓਵਰ ਜਿੱਥੇ ਉਤਰਿਆ, ਪੀਡਬਲਯੂਡੀ ਡਿਪਾਰਟਮੈਂਟ ਨੇ, ਹਾਈਵੇ ਡਿਪਾਰਟਮੈਂਟ ਨੇ ਆਪਣਾ ਕੰਮ ਅਧੂਰਾ ਛੱਡ ਦਿੱਤਾ। ਉਹਨਾਂ ਨੂੰ ਚਿੱਠੀ ਲਿਖ ਕੇ ਨੋਟਿਸ ਜਾਰੀ ਕੀਤਾ ਜਾਵੇ, ਇਸ ਪ੍ਰੋਜੈਕਟ ਨੂੰ ਪੂਰਾ ਕੀਤਾ ਜਾਵੇ। ਐਕਸੀਡੈਂਟ ਬਹੁਤ ਹੋ ਰਹੇ ਹੈ, ਰੇਲਵੇ ਰੋਡ 'ਚ ਆਣੇ ਔਰ ਜਾਣੇ ਦੀ ਸਥਿਤੀ ਬਹੁਤ ਮਾੜੀ ਹੈ, ਇਸ ਕਰਕੇ ਸਾਡਾ ਜਿਹੜਾ ਇਹ ਪ੍ਰੋਜੈਕਟ ਕੰਪਲੀਟ ਕੀਤਾ ਜਾਵੇ। ਅਸੀਂ ਬਹੁਤ ਬਹੁਤ ਤੁਹਾਡੇ ਵੀ ਧੰਨਵਾਦੀ ਹਾਂ ਪ੍ਰੈਸ ਦੇ।
ਜਿਹੜਾ ਈ ਟੈਂਡਰਿੰਗ ਦਾ।
ਤੇ ਦੋਸ਼ ਤੇ ਅਸੀਂ ਠੇਕੇਦਾਰਾਂ ਦੀ ਆਵਾਜ਼ ਅੰਦਰ ਉਠਾਈ ਕਿ ਤੁਹਾਡੀ ਟਰਮ ਆਫ ਕੰਡੀਸ਼ਨ ਜਿਹੜੀ ਹੈ ਮਿਊਨਿਸਪਲ ਕਮੇਟੀ ਦੀ, ਉਹ ਬਿਲਕੁਲ ਸਾਫ਼ ਸੁਥਰੀ ਨਹੀਂ ਹੈ। ਤੁਸੀਂ ਕਈਆਂ ਨੂੰ ਫਾਇਦਾ ਦੇਣ ਵਾਸਤੇ ਟਰਮ ਆਫ ਕੰਡੀਸ਼ਨ ਜਿਹੜੀਆਂ ਪਾਈਆਂ ਹੋਈਆਂ, ਛੋਟੇ ਠੇਕੇਦਾਰਾਂ ਦਾ ਘਾਣ ਕੀਤਾ ਜਾ ਰਿਹਾ, ਪੰਜਾਬ ਦੀਆਂ ਛੋਟੀਆਂ ਸੁਸਾਇਟੀਆਂ ਦਾ ਘਾਣ ਕੀਤਾ ਜਾ ਰਿਹਾ। ਜਿਹੜੇ ਲੋਕ ਘੱਟ ਰੇਟ ਤੇ ਕੰਮ ਪਾਉਂਦੇ, ਉਹਨਾਂ ਦੀ ਸਾਈਟ ਖੁੱਲ੍ਹਦੀ ਨਹੀਂ ਹੈ। ਜੋ ਰੇਟ ਰੇਟ ਵੱਧ ਤੇ ਕੰਮ ਪਾਉਂਦੇ, ਉਹਨਾਂ ਨੂੰ ਸਾਈਟ ਖੋਲ੍ਹ ਕੇ ਕੰਮ ਦਿੱਤਾ ਜਾਂਦਾ। ਇਹ ਕੁਝ ਸੁਸਾਇਟੀਆਂ ਤੁਹਾਡੇ ਉੱਪਰ ਕੈਪਚਰ ਕੀਤਾ। ਇਸ ਨੂੰ ਆਉਣ ਵਾਲੇ ਸਮੇਂ ਦੇ ਅੰਦਰ, ਆਉਣ ਵਾਲੀ ਮੀਟਿੰਗ ਦੇ ਅੰਦਰ ਪ੍ਰਧਾਨ ਸਾਹਿਬ ਨੇ ਕਿਹਾ ਕਿ ਇਹਦਾ ਜਵਾਬ ਜਿਹੜਾ ਪੇਸ਼ ਕੀਤਾ ਜਾਵੇ।